ਮੈਂ ਰੋਜ਼ ਮਾਵਾਂ ਨੂੰ ਹੀ ਮਿਲਦਾ, ਇਹ ਕਹਿੰਦੀਆਂ, ਪੁੱਤ ਸਾਡੀ ਤਾਂ ਜਿਵੇਂ ਔਖੀ ਸੌਖੀ ਹੁਣ ਲੰਘ ਗਈ, ਜਿੰਨੀ ਕੁ ਰਹਿ ਗਈ ਲੰਘ ਜੂ, ਜਵਾਕਾਂ ਦਾ ਕਰਦੇ ਕੁਛ, ਸਾਡੇ ਜਵਾਕ ਪੜ੍ਹ ਲਿਖ ਕੇ ਫੇਰ ਘਰੇ ਮੁੜ ਆਏ। ਮੈਂ ਕਹਿੰਦਾ, ਬੇਬੇ ਬਸ ਲੱਗਿਆ ਹੋਇਆ, ਕੋਈ ਗੱਲ ਨਹੀਂ। ਇਹਨਾਂ ਮਾਵਾਂ ਨੂੰ ਫਿਕਰ ਇਹ ਹੈ ਵੀ ਚਲ ਸਾਡੀ ਤਾਂ ਲੰਘ ਗਈ, ਅੱਧ ਪਚੱਧ ਰਹਿ ਗਈ, ਘੱਟੋ ਘੱਟ ਅਸੀਂ ਅੱਖਾਂ ਦੇ ਸਾਹਮਣੇ ਸਾਡੀ ਕਬੀਲਦਾਰੀ ਨੂੰ ਲੀਹ ਤੇ ਚੜ੍ਹਦਾ ਤਾਂ ਦੇਖ ਜਾਈਏ। ਸਕੂਲਾਂ 'ਚ ਕੌਣ ਪੜ੍ਹਦਾ? ਗਰੀਬਾਂ ਦੇ ਬੱਚੇ। ਕੀ ਕਰਨ ਜਾਂਦੇ ਸੀ? ਦਲੀਆ ਖਾਣ। ਹੁਣ ਇੰਨੇ ਵਧੀਆ ਬਣਾਤੇ ਸਰਕਾਰੀ ਸਕੂਲ ਕਿ ਸਰਕਾਰੀ ਸਕੂਲਾਂ ਦੇ ਬੱਚੇ ਹੁਣ ਅੱਠ ਸੌ ਪੰਜ ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ। ਸਰਕਾਰੀ ਸਕੂਲਾਂ ਦੇ ਡਾਕਟਰ ਬਣਨਗੇ ਹੁਣ ਉਹ। ਚਾਰ ਸੌ ਛਿਆਲੀ ਬੱਚੇ ਜੇਈ ਦਾ ਪੇਪਰ ਕਲੀਅਰ ਕਰ ਗਏ, ਔਖਾ, ਸਭ ਤੋਂ ਔਖਾ ਟੈਸਟ ਹੈ ਜੀ ਉਹ। ਚੁਤਾਲੀ ਬੱਚੇ ਜੇਈ ਐਡਵਾਂਸ ਦਾ ਪੇਪਰ ਕਲੀਅਰ ਕਰ ਗਏ। ਜਦੋਂ ਉਹ ਨਾ ਕਰੋੜ ਕਰੋੜ ਰੁਪਏ ਦੇ, ਅੱਸੀ ਅੱਸੀ ਲੱਖ ਰੁਪਏ ਦੇ ਪੈਕੇਜ ਤੇ ਕੰਪਨੀਆਂ ਨੇ ਕਿਹਾ ਵੀ ਅੱਸੀ ਲੱਖ ਰੁਪਏ ਸਾਲ ਦਾ ਦੇਵਾਂਗੇ, ਸਾਡੇ ਨਾਲ ਸਾਈਨ ਕਰ ਲਾ, ਉਦੋਂ ਗਰੀਬੀ ਚੱਕੀ ਜਾਊਗੀ। ਇਹ ਨੀਲੇ ਕਾਰਡਾਂ ਨਾਲ, ਪੀਲੇ ਕਾਰਡਾਂ, ਲਾਲ ਕਾਰਡਾਂ ਨਾਲ ਨਹੀਂ ਚੱਕੀ ਜਾਣੀ ਜਨਾਬ।